ਹਾਂਜੀ ਦੋਸਤੋ, ਅਨਾਰ ਖਾਣ ਦੇ ਫਾਇਦੇ। ਨੰਬਰ 1, ਅਨਾਰ ਖਾਣ ਨਾਲ ਹਾਰਟ ਅਟੈਕ ਦਾ ਖਤਰਾ ਘਟ ਜਾਂਦਾ ਹੈ। ਨੰਬਰ 2, ਅਨਾਰ ਖੂਨ 'ਚ ਆਇਰਨ ਦੀ ਕਮੀ ਨੂੰ ਪੂਰਾ ਕਰਦਾ ਹੈ ਅਤੇ ਅਨੀਮੀਆ ਵਰਗੀਆਂ ਬਿਮਾਰੀਆਂ ਤੋਂ ਛੁਟਕਾਰਾ ਦਿਵਾਉਂਦਾ ਹੈ। ਨੰਬਰ 3, ਅਨਾਰ ਦੇ ਰਸ ਵਿੱਚ ਫਰਕਟੋਜ਼ ਹੁੰਦਾ ਹੈ, ਜਿਸ ਨਾਲ ਸ਼ੂਗਰ ਲੈਵਲ ਨਹੀਂ ਵੱਧਦਾ ਹੈ। ਨੰਬਰ 4, ਜੇਕਰ ਤੁਹਾਡੇ ਪੇਟ ਵਿੱਚ ਖਾਣਾ ਸਹੀ ਤਰੀਕੇ ਨਾਲ ਨਹੀਂ ਪਚ ਰਿਹਾ ਹੈ, ਤਾਂ ਅਨਾਰ ਦੇ ਰਸ ਵਿੱਚ ਜੀਰਾ ਪਾ ਕੇ ਇਸ ਨੂੰ ਰਾਤ ਨੂੰ ਰੋਟੀ ਤੋਂ ਬਾਅਦ ਪੀਓ, ਤੁਹਾਡਾ ਪਾਚਨ ਸਹੀ ਹੋ ਜਾਵੇਗਾ। ਨੰਬਰ 5, ਅਨਾਰ ਦਾ ਸੇਵਨ ਕਰਨ ਨਾਲ ਆਪਣੇ ਸਰੀਰ ਨੂੰ ਐਨਰਜੀ ਮਿਲਦੀ ਹੈ ਅਤੇ ਚਿਹਰਾ ਲਾਲੀ ਵਿੱਚ ਰਹਿੰਦਾ ਹੈ।
ਨੰਬਰ 7, ਅਨਾਰ ਵਿੱਚ ਵਿਟਾਮਿਨ ਕੇ 18% ਹੁੰਦਾ ਹੈ। ਨੰਬਰ 8, ਅਨਾਰ ਵਿੱਚ ਵਿਟਾਮਿਨ ਸੀ 15% ਹੁੰਦਾ ਹੈ। ਨੰਬਰ 9, ਰੋਜ਼ਾਨਾ 15 ਦਿਨ ਲਗਾਤਾਰ ਅਨਾਰ ਦਾ ਸੇਵਨ ਕਰਨ ਨਾਲ ਲੱਤਾਂ ਤੇ ਪੈਰਾਂ ਦਾ ਦਰਦ ਠੀਕ ਹੋ ਜਾਂਦਾ ਹੈ ਅਤੇ ਹੱਡੀਆਂ ਤੇ ਜੋੜਾਂ ਦਾ ਦਰਦ ਵੀ ਆਸਾਨੀ ਨਾਲ ਘਟ ਜਾਂਦਾ ਹੈ। ਨੰਬਰ 10, ਅਨਾਰ ਦਾ ਸੇਵਨ ਕਰਨ ਨਾਲ ਖੂਨ ਸਾਫ਼ ਹੁੰਦਾ ਹੈ ਅਤੇ ਚਿਹਰੇ 'ਤੇ ਰੌਣਕ ਆਉਂਦੀ ਹੈ।